ਉਹਨਾਂ ਨੇ ਗੱਲ ਕਹੀ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਮੈਂ ਗੁਟਕਾ ਸਾਹਿਬ ਚੱਕ ਕੇ ਕਦੇ ਵੀ ਸਹੁੰ ਨਹੀਂ ਖਾਧੀ ਸੀ, ਮੈਂ ਨਸ਼ਾ ਖਤਮ ਕਰ, ਮੈਂ ਸਿਰਫ ਲੱਕ ਤੋੜਨ ਦੀ ਗੱਲ ਕੀਤੀ ਸੀ, ਉਹ ਮੈਂ ਖ- ਲੱਕ ਤੋੜਿਆ ਸੀ।
ਕਿਹਨੇ ਜੀ? ਅੱਛਾ, ਇਹ ਕੀ ਕਵਾਂ ਯਾਰ ਮੈਂ ਇਹਨਾਂ ਦਾ ਹੁਣ। ਉਦੋਂ ਬਾਅਦ ਨਸ਼ਾ ਵਿਕਿਆ ਨਹੀਂ ਫਿਰ ਲੱਕ ਤੋੜਨ ਤੋਂ ਬਾਅਦ? ਉਦੋਂ ਬਾਅਦ ਜਿਹੜੇ ਮੁੰਡੇ ਮਰਦੇ ਰਹੇ ਜਾਂ ਜਿਹੜੇ ਡਰੋਨ ਆਉਂਦੇ ਰਹੇ, ਜਿਹੜੇ ਫੜਦੇ ਰਹੇ, ਉਹ ਲੱਕ ਤੋੜਨ ਤੋਂ ਬਾਅਦ ਵੀ ਆਈ ਗਿਆ ਉਹ। ਮਤਲਬ ਕਿਹੜੇ ਲੱਕ ਤੋੜਨ ਦੀਆਂ ਗੱਲਾਂ ਕਰਦੇ ਆ? ਇਹ ਤਾਂ ਪਹਿਲੇ ਮੈਂ ਕਰ ਗਿਆ ਸੀ, ਹਨਾ, ਆਹ ਪਾਣੀ ਵਾਲਾ ਵੀ ਮੈਂ ਪਹਿਲੇ ਹੀ ਕਰ ਗਿਆ ਸੀ। ਫਿਰ ਜੇ ਇੰਨਾ ਕਰ ਗਏ ਸੀ, ਫਿਰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ? ਕਿੰਨੀਆਂ ਨੇ ਸੀਟਾਂ ਇਹਨਾਂ ਦੀਆਂ? ਬਾਰਾਂ ਤੇਰਾਂ ਰਹਿ ਗਈਆਂ। ਕੈਪਟਨ ਸਾਹਿਬ ਆਪ ਵੀ ਹਾਰ ਗਏ, ਠੀਕ ਹੈ ਨਾ? ਸੋ ਇਹ ਫਿਰ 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 ਵੋਟਾਂ ਕਿਉਂ ਨਹੀਂ ਪਾਈਆਂ ਲੋਕਾਂ ਨੇ ਜੇ ਇੰਨਾ ਕੁਝ ਕਰ ਗਏ ਸੀ? ਉਧਰੋਂ ਉਹ ਕਹੀ ਜਾਂਦੇ ਸੁਖਬੀਰ ਬਾਦਲ ਕਹਿੰਦਾ ਜਾਂਦੇ ਜਾਂਦੇ ਜੋ ਮਰਜ਼ੀ ਦੇਖੀ ਜਾਇਆ ਕਰੋ, ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ ਹੈ, ਹਨਾ। ਤੇ ਫਿਰ ਜੇ ਇੰਨਾ ਕੁਝ ਬਣਾਇਆ, ਤੁਸੀਂ ਹਰਾਏ ਕਿਉਂ? ਦੋ ਰਹਿ ਗਏ, ਦੋ ਚੋਂ ਵੀ ਇੱਕੋ ਹੀ ਹੈ, ਇੱਕ ਉਹ ਵੀ ਗਿਆ, ਉਹਨੂੰ ਵੀ ਗਾਲਾਂ ਕੱਢੀ ਜਾਂਦੇ ਆ। ਮੈਂ ਹੁਣ ਈਡੀ ਹੁਣ ਕਿੱਥੇ ਹੈ ਜੀ? ਸੁਖਬੀਰ ਬਾਦਲ ਸਿੱਧਾ ਕਹਿ ਰਿਹਾ ਕਿ ਅਹ, ਇਆਲੀ ਨੂੰ ਕਰੋੜਪਤੀ ਮੈਂ ਬਣਾਇਆ। ਇਹਦਾ ਮਤਲਬ ਤੁਸੀਂ ਲੁੱਟ ਕੇ ਬਣਾਇਆ ਉਹਨੂੰ ਕਰੋੜਪਤੀ। ਐਮ ਐਲ ਏ ਕਿਵੇਂ ਕਰੋੜਪਤੀ ਬਣ ਜਾਊਗਾ ਜੀ ਫਿਰ? ਮੰਤਰੀ ਤਾਂ ਰਿਹਾ ਨਹੀਂ ਕਦੇ ਉਹ। ਇਹਦਾ ਮਤਲਬ ਸੁਖਬੀਰ ਬਾਦਲ ਕਹਿੰਦਾ ਮੈਂ ਕਰੋੜਪਤੀ ਬਣਾਇਆ ਮੈਂ। ਫਿਰ ਪੰਜਾਬੀਆਂ ਨੂੰ ਕਿਉਂ ਨਹੀਂ ਬਣਾਇਆ ਵੀ ਸਾਰਿਆਂ ਨੂੰ ਕਰੋੜਪਤੀ? ਪੰਜਾਬੀਆਂ ਦਾ ਧੂੰਆਂ ਕੱਢਤਾ ਤੁਸੀਂ। ਦੱਸ ਦੇ ਨਾ ਵੀ ਸੁਖਬੀਰ ਬਾਦਲ ਇਹ ਦੱਸ ਦੇ ਵੀ ਖੇਤੀ ਕਰਕੇ ਬੱਸਾਂ ਕਿਵੇਂ ਪੈ ਪਾਏ ਪਾਏ ਅਸੀਂ। ਚਲੋ ਇਹ ਇਹਨਾਂ ਜਿੰਨੀਆਂ ਨਹੀਂ ਪਾਉਂਦੇ, ਮਿੰਨੀ ਪਾ ਲਾਂਗੇ ਕੋਈ, ਸਾਨੂੰ ਦੱਸ ਤਾਂ ਦੇਵੇ ਨਾ। ਆਪਦੇ ਤਾਂ ਸਾਰੇ ਬਿਜ਼ਨਸ, ਹੋਟਲ, ਢਾਬੇ, ਸਾਰਾ ਕੁਝ ਇਹ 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 ਮਤਲਬ ਕਿੱਥੋਂ ਆਇਆ? ਉੱਤੋਂ ਕਹਿੰਦੇ ਬਾਦਲ ਸਾਹਿਬ ਨੇ ਜੋ ਜਿੱਧਰ ਝਾਕੋਗੇ ਬਾਦਲ ਸਾਹਿਬ ਨੇ ਬਣਾਇਆ ਸਾਰਾ ਕੁਝ। ਬਾਦਲ ਸਾਹਿਬ ਪਾਰਟੀ ਆਪ ਬਾਦਲ ਸਾਹਿਬ ਹਾਰ ਗਏ ਚੁਰਾਨਵੇਂ ਸਾਲ ਦੀ ਉਮਰ 'ਚ। ਉਹ ਤਾਂ ਉਹ ਤਾਂ ਮੈਂ ਉਹ 'ਚ ਤਾਂ ਮੇਰਾ ਕੋਈ ਹੱਥ ਨਹੀਂ, ਉਹ ਤਾਂ ਲੋਕਾਂ ਨੇ ਹਰਾਇਆ ਨਾ।
ਉਹ ਕਹਿ ਰਹੇ ਨੇ ਕਿ ਮਿਸ਼ਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਬੀਜੇਪੀ ਦਾ ਜਿਹੜਾ ਲੋਕਾਂ ਕੰਨੀ ਅ, ਲੋਕਾਂ ਦਾ ਬੀਜੇਪੀ ਵੱਲ ਰੁਝਾਨ ਜ਼ਿਆਦਾ ਵਧਿਆ, ਹੁਣ ਲੋਕ ਪਿਆਰ ਕਰ ਰਹੇ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪਤਾ ਅ,
ਜਾਣਾ ਹੋਣਾ ਉੱਧਰ ਫਿਰ ਹੁਣ ਉਹ ਜਾਣਾ ਹੋਣਾ ਕੋਹਲੀ ਸਾਹਿਬ ਆ, ਹੁਣ ਤਾਂ ਗਾਲਾਂ ਕੱਢ ਕੇ ਕਿਹੜੇ ਬੀਜੇਪੀ ਨੂੰ ਇਹ ਪਰਸੋਂ ਤੱਕ ਉਧਰ ਜਾਣਾ ਹੋਣਾ, ਬਣਾਉਂਦੇ ਫਿਰਦੇ ਵੀ ਜੇ ਇੱਧਰ ਬਣ ਜੇ ਕੰਮ।
ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਜੀ ਕਿ ਵੀ ਬੀਜੇਪੀ ਦੀ ਸਰਕਾਰ ਆਊਗੀ ਦੋ ਹਜ਼ਾਰ ਸਤਾਈ ਦੇ ਵਿੱਚ, ਲੋਕ ਬੀਜੇਪੀ ਨੂੰ ਪਿਆ- ਪਿਆਰ ਕਰ ਰਹੇ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ।
ਅੱਛਾ, ਕਦੇ ਆਏ ਆ ਇੱਥੇ, ਮਤਲਬ ਮਹਿਲਾਂ ਚੋਂ ਬਾਹਰ ਨਿਕਲ ਕੇ ਆਏ ਆ ਕਦੇ? ਆ ਥੋੜਾ ਆਪਾਂ ਪਬਲਿਕ ਨੂੰ ਦੇਖ ਲਓ ਨਾ, ਉਹਨਾਂ ਦੀ ਬੇਟੀ ਵੀ ਬੀਜੇਪੀ ਵੱਲੋਂ ਖੜੀ ਸੀ। ਬੀਜੇਪੀ ਕਿਹੜੇ ਮੂੰਹ ਨਾਲ ਆਊਗੀ? ਆਹ ਕੰਮ ਕਰਕੇ ਬੀਜੇਪੀ ਆਊਗੀ? ਕਿਹੜੇ ਮੂੰਹ ਨਾਲ ਬੀਜੇਪੀ ਆਊਗੀ, ਮੈਨੂੰ ਦੱਸ ਤਾਂ ਦਿਓ। ਸੋ ਇਸ ਕਰਕੇ ਸਾਰੀਆਂ ਇਹਨਾਂ ਨੇ ਇਹਨਾਂ ਦੀਆਂ ਸ਼ੇਖ ਚਿੱਲੀ ਵਾਲੀਆਂ ਗੱਲਾਂ ਨੇ। ਸੁਪਨੇ ਲੈਣ 'ਚ ਕੀ ਹਰਜ ਹੈ ਜੀ, ਲਈ ਜਾਓ।
ਮਾਨ ਸਾਹਿਬ, ਹੁਣ ਇਹ ਜਿਹੜੀ ਡਿਮਾਂਡ ਹੈ ਲੈਟਰ ਦੇ ਵਿਡਰਾ ਕਰਨ ਦੀ, ਇਹ ਪ੍ਰਾਈਮ ਮਿਨਿਸਟਰ ਤੋਂ ਹੈ।
ਹਾਂਜੀ ਹਾਂਜੀ, ਪ੍ਰਾਈਮ ਮਿਨਿਸਟਰ ਐਮ ਐਚ ਏ ਦਾ ਕੰਮ ਹੈ ਜੀ, ਚਿੱਠੀ ਐਮ ਐਚ ਏ ਦੀ ਹੈ, ਤਾਂ ਐਮ ਐਚ ਏ ਉੱਥੇ ਹੋਊਗਾ, ਉੱਥੇ ਕੱਲ੍ਹ ਨੂੰ ਪਰਸੋਂ ਨੂੰ ਗ੍ਰਹਿ ਮੰਤਰੀ ਵੀ ਹੋਣਗੇ।
ਜਦੋਂ ਵਿਡਰਾ ਕੇ ਫੈਸਲੇ ਨੂੰ ਵਿਡਰਾ ਕਰੇ ਸਾਰੇ।
ਹਾਂਜੀ,
ਸਰ, ਜਿਸ ਤਰ੍ਹਾਂ ਸੈਂਟਰ ਤੇ ਸਟੇਟ ਦੇ ਵਿੱਚ ਕੋਆਰਡੀਨੇਸ਼ਨ ਲਈ ਮਤਲਬ ਜ਼ਰੂਰੀ ਹੁੰਦਾ ਹੈ ਕਿ ਸਟੈਂਡ ਆਫ ਦੀ।
ਨਾ ਪੈਦਾ ਹੋਵੇ ਦੋਨਾਂ ਦੇ ਵਿਚਕਾਰ, ਪਰ ਜਿਸ ਤਰ੍ਹਾਂ ਹੁਣ ਮੰਨ ਲਓ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸੀਐਮ ਨਾਲ ਤੁਸੀਂ ਮੀਟਿੰਗ ਕਰੋਗੇ ਜਾ ਕੇ ਰਿਗਾਰਡਿੰਗ ਦਿਸ ਐਕਸ਼ਨ, ਅਗਰ ਉਹ ਨਹੀਂ ਮੰਨਦੇ ਤਾਂ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪਾਲਿਸੀਜ਼ ਐਂਡ ਪ੍ਰੋਗਰਾਮਸ the implementation ਲਈ?
ਇਹ ਤੋਂ ਪਹਿਲਾਂ ਕਿਹੜਾ ਸਾਨੂੰ ਕੁਝ ਦਿੰਦੇ ਆ ਜੀ ਉਹ?
ਨਹੀਂ, ਸਟੇਟ।
ਆਰਡੀਐਫ ਦਾ ਪੈਸਾ ਛੇ ਹਜ਼ਾਰ ਕਰੋੜ ਰੁਪਏ ਰੋਕੀ ਬੈਠੇ ਜੀ। ਸਟੇਟਾਂ ਨਾਲ ਤਾਂ ਉਹਨਾਂ ਸਟੇਟਾਂ ਨਾਲ ਹੀ ਲੜਦੇ ਆ ਜਿਨ੍ਹਾਂ ਜਿਨ੍ਹਾਂ 'ਚ ਬੀਜੇਪੀ ਸਰਕਾਰ ਨੇ। ਬੰਗਾਲ ਨਾਲ ਲੜਦੇ ਆ, ਪੰਜਾਬ ਨਾਲ ਲੜਦੇ ਆ, ਹਾਂਜੀ, ਤੇ ਕੇਰਲਾ ਨਾਲ ਲੜਦੇ ਆ ਜੀ, ਤਾਮਿਲਨਾਡੂ ਨਾਲ ਲੜਦੇ ਆ ਜਿੱਥੇ ਨਹੀਂ ਹੈਗੀ, ਤੇ ਪਹਿਲਾਂ ਦਿੱਲੀ ਨਾਲ ਲੜੀ ਗਏ ਨੇ, ਠੀਕ ਹੈ ਨਾ? ਸੋ ਇਸ ਕਰਕੇ ਅਸੀਂ ਤਾਂ ਆਪਦੇ ਵੱਲੋਂ ਹੱਕ ਆਪਦੇ ਮੰਗ ਰਹੇ ਹਾਂ, ਅਸੀਂ ਕੋਈ ਭੀਖ ਮੰਗ ਰਹੇ ਹਾਂ? ਸਾਨੂੰ ਜੀਐਸਟੀ 'ਚੋਂ ਸਾਡਾ ਹਿੱਸਾ ਦੇ ਦਿਓ, ਹੈ ਨਾ? ਅਸੀਂ ਆਪਣੇ ਵੱਲੋਂ ਵੀ ਆਪਣੇ ਸੋਰਸਸ ਰਾਹੀਂ ਇਨਕਮ, ਜੀਐਸਟੀ ਇਸ ਵਾਰ ਅਸੀਂ ਬਹੁਤ ਕਾਫੀ ਵੱਧ ਸਾਡਾ ਰੈਵਨਿਊ ਆਇਆ। ਅਸੀਂ ਸਟੇਟ ਨੂੰ ਪੈਰਾਂ ਸਿਰ ਕਰਨਾ ਚਾਹੁੰਦੇ ਹਾਂ, ਪਰ ਕੁਛ ਨਾ ਕੁਛ ਜੇ ਸੈਂਟਰ 'ਚ ਸਾਡਾ ਹੱਕ ਬਣਦਾ ਤਾਂ ਉਹ ਤਾਂ ਸਾਨੂੰ ਮਿਲਣਾ ਚਾਹੀਦਾ ਨਾ। ਜੇ ਅਸੀਂ ਫੂਡ ਬਾਲ 'ਚ ਚਾਲੀ ਪਰਸੈਂਟ ਪਾਉਂਦੇ ਹਾਂ, ਸਾਨੂੰ ਕੋਈ ਕੰਪਨਸੇਸ਼ਨ ਦੇਣ ਦੀ ਬਜਾਏ, ਪੈਕੇਜ ਦੇਣ ਦੀ ਬਜਾਏ, ਉਹ ਤਾਂ ਸਗੋਂ ਕਹਿੰਦੇ ਇਸ ਤੋਂ ਝੋਨਾ ਤੁਹਾਡਾ ਖਰੀਦਦੇ ਹੀ ਨਹੀਂ ਅਸੀਂ, ਸਾਨੂੰ ਤਾਂ ਹੋਰ ਕਿਤੋਂ ਆਉਣ ਲੱਗ ਗਿਆ। ਹੁਣ ਮੌਲੇ ਬਲਦ ਵਾਂਗੂ ਇਹ ਕੰਮ ਲੈ ਕੇ ਛੱਡ ਦੇਣਗੇ ਸਾਨੂੰ ਇਹ।